ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਆਏ ਸੀ ਥੋੜਾ ਸਮਾਨ ਲੈਣ ਮਾਰਕੀਟ, ਤੇ ਜਦੋਂ ਅਸੀਂ ਥੱਲੇ ਉਤਰੇ ਤੇ ਫਾਇਰ ਬ੍ਰਿਗੇਡ ਵਾਲਿਆਂ ਦੀਆਂ ਗੱਡੀਆਂ ਇੰਨੀਆਂ ਥੱਲੇ ਖੜੀਆਂ ਕਰਦੇ। ਕਈ ਵਾਰੀ ਜਿਵੇਂ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ, ਅਗਲਾ ਫੋਨ ਕਰ ਦਿੰਦਾ, ਉਸੇ ਵੇਲੇ ਆ ਜਾਂਦੇ ਆ ਹਨਾ। ਇਹ ਇਹਨਾਂ ਦੀ ਵਿਚਾਰਿਆਂ ਦੀ ਡਿਊਟੀ ਆ, ਪਰ ਬੜੀ ਚਲੋ ਪ੍ਰਮਾਤਮਾ ਹਰ ਇੱਕ ਨੂੰ ਬਚਾਵੇ। ਅੱਗ ਦੀ ਤੇ ਪਾਣੀ ਦੀ ਮਾਰ ਜਿਹੜੀ ਬਹੁਤ ਭੈੜੀ ਆ। ਪਰਮਾਤਮਾ ਹਰ ਇੱਕ ਦਾ ਭਲਾ ਕਰੇ। ਓ ਓ ਓ ਓ ਓ ਓ। ਹਾਂਜੀ, ਹਾਂਜੀ, ਹਾਂਜੀ। ਹੁਣ ਚੱਲੇ ਆ, ਚੱਲੀਆਂ ਗੱਡੀਆਂ ਵਾਪਸ। ਇੱਕ ਤੇ ਗਈ, ਦੂਜੀਆਂ ਵੀ ਚੱਲੀਆਂ। ਇਹਨਾਂ ਵਿਚਾਰਿਆਂ ਨੂੰ ਭਾਜੜਾਂ ਪੈ ਜਾਂਦੀਆਂ, ਪਰ ਡਿਊਟੀ ਆ ਨਾ ਇਹਨਾਂ ਦੀ। ਆਪਦੇ ਡਿਊਟੀ ਦੇ ਪੱਕੇ ਆ, ਕਾਨੂੰਨ ਦੇ ਪੱਕੇ ਆ। ਵਾਹਿਗੁਰੂ ਹਰ ਇੱਕ ਦਾ ਭਲਾ ਕਰੇ ਪਰਮਾਤਮਾ। ਮੈਂ ਤੇ ਵਿਰਾਜ ਆਏ ਸੀ ਬਾਹਰ। ਇਹ ਬੜਾ ਹੀ ਜਲਦੀ, ਜਦੋਂ ਇਹਨੂੰ ਪਤਾ ਲੱਗ ਜਾਂਦਾ ਨਾ ਵੀ ਦਾਦੀ ਕਿਤੇ ਚੱਲੀ ਆ, ਉਸੇ ਵੇਲੇ ਤਿਆਰ ਹੋ ਜਾਂਦਾ। ਇਹਨੂੰ ਗੱਡੀਆਂ ਨੂੰ ਵੇਖ ਕੇ ਕੁਛ ਕਹਿ ਰਿਹਾ। ਕੀ ਆ? ਬਾਬਾ। ਬਾਬਾ। ਬੜੀ ਸੋਹਣੀ ਠੰਡੀ ਠੰਡੀ ਹਵਾ ਵਗਦੀ ਆ ਤੇ ਮੌਸਮ 'ਚ ਕਾਫੀ ਫਰਕ ਆ ਗਿਆ। ਚਿੜੀਆਂ ਦੀ ਚਹਿ ਚਹਾ। ਇੱਥੇ ਘਰ ਦੇ ਥੱਲੇ। ਹਾਂਜੀ, ਤੁਸੀਂ ਡਰਦੇ ਸੀ? ਅੱਛਾ ਜੀ, ਪਖੰਡ ਕਰਦੇ ਸੀ ਤੁਸੀਂ। ਤੁਸੀਂ ਤਾਂ ਪਖੰਡ ਕਰਦੇ ਸੀ, ਦਾਦੇ ਦੂਦੇ ਕੋਈ ਨਹੀਂ। ਗੱਡੀ ਵਾਪਸ ਕਰਦੇ ਪਏ ਉਧਰ। ਬੱਦਲ ਵੀ ਆ ਤੇ ਥੋੜਾ ਥੋੜਾ ਸੂਰਜ ਨਿਕਲ ਰਿਹਾ। ਬੈਕ ਕਰਕੇ ਲੈ ਕੇ ਆਇਆ। ਬਹੁਤ ਜ਼ਿਆਦਾ ਇਹਨਾਂ ਦਾ ਵੀ ਹਾਰਡ ਵਰਕ ਹੁੰਦਾ ਵਿਚਾਰਿਆਂ ਦਾ। ਉਧਰੋਂ ਲੱਗੀਆਂ ਹੋਈਆਂ ਸਵੇਰੇ ਸਵੇਰੇ ਝਾੜੂ ਪੋਚੇ ਵਾਲੀਆਂ ਵਿਚਾਰੀਆਂ ਪਾਰਕ ਦੇ ਵਿੱਚ। ਇਹਨਾਂ ਦਾ ਵੀ ਸਵੇਰੇ ਸਵੇਰੇ ਝਾੜੂ ਪੋਚਾ ਹੁੰਦਾ। ਹਾਂਜੀ, ਚਲੇ ਗਏ? ਵਿਰਾਜ ਹੱਸਦਾ, ਚਲੇ ਗਏ? ਹਾਂ, ਚਲੇ ਗਏ, ਹੈਨਾ? ਵਿਰਾਜ ਦੀ ਜੂੜੀ ਕਿੱਥੇ ਆ? ਵਿਰਾਜ ਦੀ ਜੂੜੀ ਖੁੱਲ ਗਈ, ਜੂੜੀ ਖੁੱਲ ਗਈ ਵਿਰਾਜ ਦੀ, ਵੇਖਦਾ। ਹਾਂਜੀ।
ਕਿੰਨਾ ਸਿਸਟਮ ਹੁੰਦਾ ਇਹਨਾਂ ਦਾ, ਹਨਾ, ਵਿਚਾਰੇ ਸਾਰਾ ਖੋਲ੍ਹਦੇ ਆ ਕੇ, ਫਿਰ ਇਕੱਠਾ ਕਰਦੇ ਆ। ਉਹ ਵੀ ਟੀਮ ਆਉਂਦੀ ਉੱਧਰੋਂ ਇਹਨਾਂ ਦੀ, ਹੈਲਮਟ ਪਾਏ ਸਾਰਿਆਂ ਦੇ। ਹਾਂਜੀ, ਹਾਂਜੀ, ਨਹੀਂ, ਕੁਛ ਨਹੀਂ ਕਰਦੇ। ਵੀਰਾਜ ਜਦੋਂ ਅਲਾਰਮ ਵੱਜਦਾ ਨਾ, ਵੈਸੇ ਘਰੇ ਅਲਾਰਮ ਸੁਣੂ, ਕਿਤੇ ਗੱਡੀਆਂ ਲੰਘਦੀਆਂ, ਉਦੋਂ ਬੜਾ ਖੁਸ਼ ਹੋਊ, ਤੇ ਅੱਜ ਉਹਨਾਂ ਨੂੰ ਵੇਖ ਕੇ ਡਰਦਾ ਪਿਆ। ਕੁਛ ਨਹੀਂ ਕਹਿੰਦੇ ਉਹ, ਕੁਛ ਨਹੀਂ ਕਹਿੰਦੇ ਪੁੱਤਰ ਉਹ। ਏ, ਓ ਬੱਲੇ, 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 ਬੱਲੇ। ਆਈ, ਆਈ, ਨੋ, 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 ਨੋ। ਚੀਨਣ। ਚੀਨਣ ਨੂੰ ਦੱਸਦਾ ਵੀ ਉਹ ਗੱਡੀਆਂ ਖੜੀਆਂ। ਇੱਧਰ ਸਕੂਲ। ਹਾਂਜੀ, ਆਜੋ, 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 ਆਜੋ। ਪਤਾ ਨਹੀਂ ਕੀ ਕਹਿੰਦਾ ਜਾਂਦਾ ਹੈ। ਦੱਸੋ। ਹਾਂਜੀ, ਹਾਂਜੀ। ਖੜਾ ਵੇਂਹਦਾ ਉਹਨਾਂ ਨੂੰ। ਉਹ ਚੱਲੇ ਆ ਪੁੱਤਰ, ਚੱਲੇ ਆ। ਉਹ ਗਈ, ਪੀ ਗਈ। ਉਹ ਅੱਛਾ, ਤੁਸੀਂ ਇਹਦੇ ਵਿੱਚ ਦੀ ਤੁਰਨਾ ਘਾਹ ਦੇ। ਹਾਂ। ਆਪਾਂ ਅੱਜ ਬਣਾ ਰਹੇ ਸਾਗ ਤੇ ਇੱਧਰ ਆਪਾਂ ਸੁੱਕਾ ਸਾਗ ਭਿਉਂਤਾ ਗਰਮ ਪਾਣੀ ਦੇ ਵਿੱਚ, ਜੋ ਕਿ ਆਪਾਂ ਇਹ ਇੰਡੀਆ ਤੋਂ ਲੈ ਕੇ ਆਏ ਸੀ ਸੁਕਾ ਕੇ। ਤੇ ਇਹ ਪਾਵਾਂਗੇ। ਇਹਦੇ ਵਿੱਚ ਬਾਥੂ ਆ, ਪਾਲਕ ਆ, ਮੇਥੇ, ਮੇਥੀ, ਸਾਰਾ ਕੁਛ ਆ। ਇਹ ਸੁਕਾ ਕੇ ਲੈ ਕੇ ਆਏ ਸੀ ਆਪਾਂ, ਇਹਨੂੰ ਗਰਮ ਪਾਣੀ 'ਚ ਰੱਖਿਆ ਹੋਇਆ। ਬੜੀ ਸੋਹਣੀ ਸਮੈਲ ਆ ਰਹੀ ਹੈ। ਤੇ ਦੂਜਾ ਆਪਾਂ ਜਿਹੜਾ ਹਰਾ ਸਾਗ ਇਹ ਥੋੜ੍ਹਾ ਲੈ ਕੇ ਆਏ ਆ, ਕਿਉਂਕਿ ਇਹ ਪਾਵਾਂਗੇ। ਇੱਧਰ ਆਪਣਾ ਹਰੀਆਂ ਮਿਰਚਾਂ, ਲਾਲ ਲਸਣ, ਅਦਰਕ ਰਹਿ ਗਿਆ ਛਿੱਲਣ ਵਾਲਾ। ਤੇ ਇੱਧਰ ਆਪਾਂ ਰੱਖੀ ਪਾਲਕ, ਇਹ ਇੰਨੀ ਕੁ ਪਾਲਕ ਆਪਾਂ ਰੱਖੀ, ਆਪਣੇ ਅੱਜ ਆਉਣੇ ਆ ਪ੍ਰਾਹੁਣੇ, ਭੈਣ ਆ ਰਹੀ ਆ। ਤੇ ਭੈਣ ਆਈ ਆ 6 ਸਾਲ ਬਾਅਦ ਹਾਂਗਕਾਂਗ। ਤੇ ਆਪਾਂ ਅੱਜ ਬਣਾਵਾਂਗੇ ਪਕੌੜੇ ਗੋਭੀ ਵਾਲੇ, ਮਿਕਸ ਪਕੌੜੇ ਬਣਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ, ਖਵਾਵਾਂਗੇ ਵੀ। ਜਸਪ੍ਰੀਤ ਕਹਿੰਦੀ ਇੰਡੀਆ ਵਾਲੇ ਸਾਗ ਦੀ ਕਿੰਨੀ ਸਮੈਲ ਆ ਰਹੀ ਆ। ਤੇ ਉਦਣ ਨਾ ਦੀਵਾਲੀ ਵਾਲੇ ਦਿਨ ਆਪਾਂ ਗੁਰਦੁਆਰਾ ਸਾਹਿਬ ਖਾਧਾ ਸਾਗ, ਇੰਨਾ ਜ਼ਿਆਦਾ ਸਵਾਦ ਵੀ ਉੱਥੇ ਚਲੋ 24 ਘੰਟੇ ਗੁਰੂ ਦੀ ਬਾਣੀ ਚੱਲਦੀ ਹੈ ਨਾ, ਤੇ ਉੱਥੇ ਤਾਂ ਰਸ ਹੋਣਾ ਹੀ ਹੋਣਾ ਵਾ। ਤੇ ਸਿਆਲਾਂ 'ਚ ਵੈਸੇ ਚਲੋ ਸਾਗ ਆਪਣਾ ਪੰਜਾਬੀਆਂ ਦੀ ਫੇਵਰੇਟ ਡਿਸ਼ ਆ, ਸਾਗ ਤੇ ਮੱਕੀ ਦੀਆਂ ਰੋਟੀਆਂ ਪੰਜਾਬੀਆਂ ਦੀ ਇਹ ਖਾਸੀਅਤ ਆ, ਮਸ਼ਹੂਰ ਚੀਜ਼ ਆ, ਹਨਾ। ਆਪਾਂ ਲੋਕ ਰਹਿ ਹੀ ਨਹੀਂ ਸਕਦੇ, ਜਿਵੇਂ ਮਾੜੀ ਜਿਹੀ ਠੰਡ ਹੋਣ ਲੱਗਦੀ ਆ ਤੇ ਉਵੇਂ ਲੱਗ ਜਾਂਦੇ ਆਪਾਂ ਬਣਾਉਣ। ਤੇ ਸਾਗ ਫੁੱਲ ਕੇ ਕਾਫੀ ਹੋ ਗਿਆ, ਹੌਲੀ ਹੌਲੀ ਕਰਕੇ ਆਪਾਂ ਪਾਉਣੇ ਆ ਇਹਦੇ ਵਿੱਚ। ਤੇ ਵੀਰਾਜ ਪਿਆ ਸੁੱਤਾ। ਤੇ ਬਾਕੀ ਆਪਾਂ ਅਦਰਕ ਲਸਣ ਇੱਥੋਂ ਆਪਾਂ ਸਾਰਾ ਜਿਹੜਾ ਕਾਊਂਟਰ ਆ ਕਲੀਨ ਕਰ ਲਿਆ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰਕੇ ਚੌਪਰ ਦੇ ਵਿੱਚ ਤੇ ਪਾ ਦਿੰਦੇ ਆ।
ਮੁੱਕ ਗਿਆ ਚਾਰਜ ਆਪਣਾ।
ਅੱਧਾ ਕੰਮ ਵਿੱਚ ਰਹਿ ਗਿਆ। ਵੇਖਦੇ ਟਰਾਈ ਕਰਕੇ, ਜੇ ਚੱਲ ਪਿਆ, ਨਹੀਂ ਫਿਰ ਚਾਰਜ ਤੇ ਲਾਉਣੀ ਇਹਨੂੰ ਮੈਂ।
ਨਹੀਂ, ਚਾਰਜ ਖਤਮ ਹੋ ਗਿਆ ਮੰਮਾ।
ਚਾਰਜ ਖਤਮ ਹੋ ਗਿਆ। ਇਹਦਾ ਪਲੱਗ ਲਿਆ ਤਾਂ ਕਿੱਥੇ? ਲਓ ਜੀ, ਨਾਲ ਨਾਲ ਆਪਾਂ ਇੱਕ ਹੋਰ ਸਕੀਮ ਲਾ ਲਈ। ਸਾਗ ਥੋੜਾ ਜਿਹਾ ਵਧੇਰੇ ਹੋ ਗਿਆ ਸੀ ਫੁੱਲ ਕੇ, ਤੇ ਇਹਦੀ ਹੁਣ ਆਪਾਂ ਬਣਾਵਾਂਗੇ ਭੁਰਜੀ। ਇੱਧਰ ਰੱਖਿਆ ਸਮਾਨ, ਇੱਧਰ ਜਸਪ੍ਰੀਤ ਲੱਗੀ ਪਕੌੜਿਆਂ ਦਾ ਸਮਾਨ ਤਿਆਰ ਕਰਨ।
ਕਿ ਕੋਈ ਫਾਇਦਾ ਨਹੀਂ।
ਇੱਕ ਪਾ ਲਾ ਫਿਰ ਵੱਡਾ ਹਨਾ, ਤੇ ਇੱਧਰ ਆਪਾਂ ਭੁਰਜੀ ਦਾ ਮਸਾਲਾ ਰੱਖਿਆ।
ਕਿਉਂਕਿ ਫਿਰ ਫਰਿੱਜ 'ਚ ਰੱਖਣਾ ਪੈਂਦਾ।
ਤੇ ਤੁਸੀਂ ਵੀ ਜੇ ਕੋਈ ਸਾਗ ਸੁਕਾ ਕੇ ਬਣਾਉਂਦਾ ਇੱਦਾਂ ਹਨਾ, ਤੇ ਭੁਰਜੀ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਅੱਜ ਆਪਾਂ ਦੋ ਸਬਜ਼ੀਆਂ ਬਣਾਵਾਂਗੇ, ਇੱਕ ਸਾਗ ਤੇ ਇੱਕ ਸਾਗ ਤੋਂ ਭੁਰਜੀ, ਸੁੱਕੇ ਸਾਗ ਦੀ ਭੁਰਜੀ।
ਜਿਹਦਾ ਜੀ ਕਰਦਾ ਸੁੱਕਾ ਖਾ ਲਓ, ਜਿਹਦਾ ਜੀ ਕਰਦਾ ਗਿੱਲਾ ਖਾ ਲਓ।
ਹਾਂ, ਜਿਹਦਾ ਜੀ ਕਰਦਾ ਸਾਗ ਖਾ ਲਓ ਸੁੱਕਾ, ਜਿਹਦਾ ਜੀ ਕਰਦਾ ਭੁਰਜੀ ਖਾ ਲਓ, ਹੈਨਾ। ਤੇ ਇੱਧਰ ਆਪਣੇ ਤਿਆਰੀ ਕਰੀ ਜਾਂਦੀ ਆ ਵੀ ਫੜਾਵਾਂ ਗੋਭੀ ਗੋਭੀ ਵੀ, ਗੋਭੀ ਤੇ ਸ਼ਿਮਲਾ ਮਿਰਚ, ਬੰਦ ਗੋਭੀ, ਆਲੂ, ਪਿਆਜ਼, ਇਹਦੇ ਆਪਾਂ ਬਣਾਵਾਂਗੇ ਪਕੌੜੇ ਪਾਲਕ ਵਾਲੇ। ਮੌਸਮ ਮਿੱਠਾ ਹੋ ਗਿਆ, ਠੰਡਾ ਠੰਡਾ ਮੌਸਮ ਤੇ ਜੀ ਕਰਦਾ ਖਾਣ ਨੂੰ। ਕੀ ਕਰਦਾ ਸੀ ਵਿਰਾਜ? ਹੈਂ? ਚਲੋ ਮੱਥਾ ਟੇਕੋ ਫਿਰ, ਮੱਥਾ ਟੇਕੋ, ਵਾਹਿਗੁਰੂ ਕਰੋ। ਲੈ ਲੈ, ਇਹ ਪ੍ਰਾਹੁਣਿਆਂ ਦੇ ਆਉਣ ਦੀ ਖੁਸ਼ੀ ਚ ਆਡੀ ਮਸਤ। ਏ ਓ ਚਲੋ ਵਾਹਿਗੁਰੂ ਕਰੋ ਪੁੱਤ। ਓਏ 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 ਓਏ, ਵਿਰਾਜ ਦੀਆਂ ਕੈਟ। ਆਏ ਹਾਏ, ਇਹਨੂੰ ਦੀਂਦਾ ਵਿੱਚ ਦੀ ਸਾਰਾ ਲੰਡਰ ਬੰਦਾ ਹੈ ਆਉਂਦਾ। ਸੁਣਾ ਚਾ ਸੋਨੇ ਵਿਰਾਜ ਸਿੰਘ, ਵਿਰਾਜ ਸਿੰਘ ਚਾ ਮਿੱਟੂ। ਆਏ ਹਾਏ ਹਾਏ, ਜੱਗ ਜੇਗਾ ਮਿੱਟੂ ਚਾਤੀ। ਆਪਦੀ ਮੰਮਾ ਨਾਲ ਬਾਥਰੂਮ 'ਚ ਖੁਸ਼ ਹੋਇਆ ਪਿਆ। ਸੋਨੇ ਚਲੋ, ਦਾਦੀ ਤਾਂ ਇੱਧਰ ਜਾਂਦੀ ਆ। ਓਏ ਨੀ ਪੁੱਤ, ਚੱਕੋ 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 ਚੱਕੋ। ਚਲੋ ਮੱਥਾ ਟੇਕੋ ਫਿਰ, ਮੱਥਾ ਟੇਕ ਦੋ, ਸਫਾਈ ਰਹਿਣ ਦੋ ਕਰਨ ਨੂੰ, ਸਫਾਈ ਅਸੀਂ ਕਰ ਲਾਂਗੇ। ਇਹ ਜੀ ਪਕੌੜਿਆਂ ਦਾ ਆਪਾਂ ਸਾਰਾ ਸਮਾਨ ਕੱਟ ਕੇ ਰੱਖ ਲਿਆ, ਸ਼ਿਮਲਾ ਮਿਰਚ, ਪਿਆਜ਼, ਬੰਦ ਗੋਭੀ ਤੇ ਫੁੱਲ ਗੋਭੀ ਆਪਣੀ ਉਹ ਰੱਖੀ ਪਈ ਗਰਮ ਪਾਣੀ 'ਚ ਪਾ ਕੇ। ਇੱਧਰ ਆਪਾਂ ਬਣਾ ਲਈ ਇਮਲੀ ਦੀ ਚਟਨੀ, ਸੌਰੀ ਇਮਲੀ ਦੀ ਚਟਣੀ ਬਣਾ ਕੇ ਆਪਾਂ ਢੱਕ ਕੇ ਰੱਖ ਲਈ ਇਮਲੀ ਦੀ ਚਟਣੀ। ਤੇ ਕੁਛ ਆਪਾਂ ਇਮਲੀ ਵਾਲਾ ਪਾਣੀ ਰੱਖਿਆ, ਉਹ ਪਕੌੜਿਆਂ 'ਚ ਪਾਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੇ ਆ ਪਕੌੜੇ। ਇਹ ਹੈਗੀ ਇਮਲੀ ਦੀ ਚਟਣੀ, ਇਹਦੇ ਵਿੱਚ ਆਪਾਂ ਪਾਏ ਆ ਮਗਜ ਤੇ ਸੌਗੀ, ਦੋ ਚੀਜ਼ਾਂ ਪਾਈਆਂ।
ਕਾਲਾ ਨੂਣ, ਲਾਲ ਮਿਰਚ, ਚਿੱਟਾ ਨੂਣ, ਇਹ ਪਾਇਆ ਆਪਾਂ ਇਮਲੀ ਦੀ ਚਟਨੀ ਵਿੱਚ। ਓਕੇ, ਹਾਂਜੀ। ਵਿਰਾਜ ਕਹਿੰਦਾ ਹਾਂ। ਓਕੇ, ਹਾਂਜੀ, ਚਲੋ ਚਲੋ।